ਮੈਂ ਤਾਂ ਖਾਣ ਡੈ ਪਈ ਆ ਪੁੱਤ, ਤੂੰ ਰੋਟੀ ਖਾਧੀ ਕਿ ਨਹੀਂ? ਕਿੱਥੇ ਚਲ ਗਿਆ ਮੈਨੂੰ ਛੱਡ ਕੇ? ਮੈਂ ਕਿੱਦਾਂ ਰੋਟੀ ਖਾਣੀ ਤੇਰੇ ਤੋਂ ਬਿਨਾਂ ਕੱਲੀ, ਮੈਨੂੰ ਹੀ ਪਤਾ। ਤੈਨੂੰ ਕਿਉਂ ਨਹੀਂ ਮੇਰਾ ਚੇਤਾ ਆਉਂਦਾ? ਮੇਰੀ ਮਾਂ ਕੀ ਕਰਦੀ ਹੋਊਗੀ?
ਬਹਿ ਜਾ। ਪਾਣੀ ਲਿਆਵਾਂ?
ਆਹ ਲੈ ਆ।
ਚੱਲ ਮੈਂ ਆ ਗਿਆ ਪਾਣੀ ਲੈ ਕੇ, ਬਹਿ ਜਾ। ਲੈ ਦੀ ਪਾਣੀ। ਦੀਪ, ਵਿਆਹ ਬੜਾ ਕੀਤਾ ਉਹਨੇ।
ਉਹ ਵਿਆਹ ਤੇ ਕੀਤਾ, ਉਹ ਤੇ ਦੇਖੀ ਪਿਆ ਵਾ।
ਹਾਂ ਹਾਂ।
ਜਿਹੜਾ ਵਿਆਹ ਤੇ ਕੀਤਾ ਨੇ ਤੇ ਪਰ ਉਹਦਾ ਖਰਚਾ ਕਾਹਦਾ ਹੈ ਇਕੱਲੇ ਦਾ?
ਕੋਈ ਵੀ ਨਹੀਂ, ਇਕੱਲੇ ਬੰਦੇ ਦਾ ਹੀ ਖਰਚਾ।
ਇਕੱਲੇ ਦਾ ਬੰਦੇ ਦਾ ਖਰਚਾ ਕਾਹਦਾ ਵਾ? ਉਹ ਕੋਠੀ ਵੀ ਕਿੱਡੀ ਤਗੜੀ ਪਾਈ ਆ।
ਹੂੰ ਹੂੰ ਹੂੰ।
ਹੈਂ, ਤੇ ਘਰ ਉਹਨੇ ਕੀ ਦਿੱਤਾ ਵਾ? ਘਰ ਤੇ ਪਲੱਸ ਟੂ ਕਰਕੇ ਗਿਆ ਵਾ ਤੇ ਘਰੋਂ ਨਿਕਲ ਗਿਆ ਵਾ ਤੇ ਮੁੜ ਕੇ ਮੁੜ ਘਰ ਨਹੀਂ ਵੜਿਆ, ਨਾ ਉਹਨੇ ਮਾਂ ਦਾ ਹਾਲ ਪੁੱਛਿਆ ਮਗਰੋਂ ਕਦੇ।
ਆਹ ਮਰੋ। ਆਹੋ।
ਹੈਂ,
ਹੂੰ, ਪੈਸਾ ਕੋਈ ਪਿੰਡੋਂ ਨਹੀਂ ਪਾਇਆ।
ਪੈਸਾ ਕੋਈ ਪਿੰਡ ਨਹੀਂ ਪਾਇਆ ਉਹਨੇ। ਉਹ ਵਿਚਾਰੀ ਮਗਰ ਧੱਕੇ ਖਾਂਦੀ ਫਿਰਨ ਡਈ ਆ।
ਆਹੋ। ਹੂੰ ਹੂੰ ਹੂੰ।
ਤੇ ਉਹ ਜਿਹੜਾ ਕਿੱਲਾ ਅੱਧਾ ਕਿੱਲਾ ਹੀ, ਉਹ ਵਿਚਾਰੀ ਠੇਕੇ ਤੇ ਦੇ ਕੇ ਤੇ ਆਪਣਾ ਗੁਜ਼ਾਰਾ ਕਰਨ ਡਈ ਆ।
ਗੁਜ਼ਾਰਾ ਕਰਨ ਡਈ ਆ।
ਹੈਂ,
ਹੂੰ।
ਏਦਾਂ ਦੇ ਉਹਦੇ ਕੰਮ ਆ।
ਇਹ ਤੇ ਹੈ।
ਤੇ ਤੂੰ ਉਹਨੂੰ ਪੁੱਛਿਆ ਸੀ ਮਾਤਾ ਬਾਰੇ, ਕੀ ਕਹਿੰਦਾ ਸੀ?
ਮੈਂ ਪੁੱਛਿਆ ਸੀ, ਮੈਨੂੰ ਆਂਦਾ ਸੀ ਮਾਤਾ ਬਿਮਾਰ ਬੜੀ ਆ, ਦਾਖਲ ਵਾ।
ਹਾਂ। ਅੱਛਾ।
ਆ ਮੈਂ ਪੁੱਛ ਤੇ ਅਸੀਂ ਕੱਲ੍ਹ ਹੀ ਛੁੱਟੀ ਮਿਲੀ ਆ, ਮੈਂ ਇੱਥੇ ਲੈ ਕੇ ਨਹੀਂ ਆਇਆ ਰੌਲੇ ਰੱਪੇ ਚ ਇਹ।
ਹੂੰ।
ਆਹੋ, ਮੈਂ ਪਿੰਡ ਛੱਡ ਆਇਆ ਵਾਂ।
ਓਏ ਉਹ ਝੂਠ ਮਾਰਦਾ ਵਾ।
ਪਿੰਡ ਛੱਡ ਆਇਆ ਵਾ, ਇਹ ਕੋਈ ਬਿਮਾਰ ਬਮੂਰ ਨਹੀਂ ਹੋਈ ਓਏ, ਇਹ ਝੂਠ ਮਾਰਦਾ ਵਾ।
ਹਾਂ।
ਤੇ ਇਹ ਐਡੀ ਤਕੜੀ ਕੋਠੀ ਉੱਥੇ ਨਹੀਂ ਇਹ ਖੜ ਸਕਦਾ ਉਹਨੂੰ?
ਖੜ ਸਕਦਾ।
ਉੱਥੇ ਰਹਿ ਨਹੀਂ ਸਕਦੀ ਉਹ?
ਹਾਂ ਹਾਂ।
ਹੈਂ?
ਹਾਂ।
ਓਏ ਪਿੰਡ ਉਹਨੂੰ ਵਿਚਾਰੀ ਨੂੰ ਕੋਈ ਸੰਭਾਲਣ ਵਾਲਾ ਹੈਗਾ ਵਾ?
ਪਿੰਡ ਉੱਥੇ ਕੌਣ ਹੈਗਾ ਸੰਭਾਲਣ ਵਾਲਾ? ਕੋਈ ਵੀ ਨਹੀਂ।
ਤੈਨੂੰ ਪਤਾ ਹੀ ਆ। ਤੇ ਇੱਥੇ ਐਡੀ ਤਕੜੀ ਕੋਠੀ ਉੱਥੇ ਰੱਖੇ ਆ ਕਿ ਨਹੀਂ?
ਹਾਂ ਹਾਂ। ਰੱਖੇ ਤੇ ਹੈ।
ਤੇ ਆਪਾਂ ਇੰਜ ਕਰੀਏ, ਚੱਲੀਏ ਨਾ ਭਲਾ ਮਾਤਾ ਨਾਲੇ ਪਤਾ ਲੈ ਗਈਏ ਉਹਦਾ, ਨਾਲੇ ਪੁੱਛ ਵੇਖ ਕੇ ਤੇ ਆਈਏ ਵੀ ਭਲਾ ਸੱਚ ਬੋਲਦਾ ਝੂਠ ਬੋਲਦਾ
ਆਹੋ, ਮੈਨੂੰ ਤਾਂ ਲੱਗਦਾ ਝੂਠ ਬੋਲਦਾ ਵਾ, ਨਾਲੇ ਪਤਾ ਲੱਗ ਜੂਗਾ।
ਹੈਂ। ਉਹ ਹੈ ਇਦਾਂ ਦਾ ਹੀ ਆਦਾ ਇਹ।
ਹਾਂ।
ਚੱਲੀਏ ਫੇ?
ਚੱਲ ਚਲੀਏ, ਵੇਖ ਕੇ ਆਈਏ।
ਰੱਬਾ ਮੇਰਾ ਪੁੱਤ ਠੀਕ ਠਾਕ ਹੋਵੇ। ਇਹ ਆ ਮੈਨੂੰ ਕਿਉਂ ਨਹੀਂ ਚੇਤੇ ਕਰਦਾ? ਕੀ ਕਰਾਂ ਮੈਂ? ਕਿਤੇ ਮੈਨੂੰ ਦੱਸ ਨਹੀਂ ਪੈਂਦੀ ਵੀ ਕਿੱਥੇ ਰਹਿੰਦਾ ਵਾ। ਮੈਂ ਆਪ ਹੀ ਜਾ ਕੇ ਮਿਲ ਆਵਾਂ।
ਕੀ ਕਰੀ ਜਾਂਦੀ
ਆ ਜਾ ਭੈਣ ਜੀ, ਬਹਿ ਜਾ।
ਆ? ਬੈਠੀ।
ਕੁਛ ਨੀ ਕਰਨਾ ਕੀ ਆ।
ਹਾਂ, ਰੋਟੀ ਨੀ ਖਾਣ ਦੀ, ਰੱਖ ਕੇ ਬੈਠੀ ਫਿਰ।
ਲੰਘਦੀ ਨੀ ਭੈਣ ਰੋਟੀ ਮੈਨੂੰ।
ਲੱਗਾ ਨੀ ਪਤਾ ਉਹਦਾ ਵੀਰ ਦਾ ਕੁਛ ਵੀ?
ਪਤਾ ਉਹਨੇ ਉਹ ਦੱਸ ਕੇ ਗਿਆ ਸੀ ਕਿ
ਹੂੰ, ਕਿੱਥੇ ਗਿਆ ਵਾ?
ਇਹ ਗੱਲ ਦਾ ਨਹੀਂ ਪਤਾ ਮੈਨੂੰ ਕਿੱਥੇ ਚਲ ਗਿਆ।
ਹੂੰ।
ਆਂਦਾ ਸੀ ਮੈਂ ਸ਼ਹਿਰ ਪੜ੍ਹਨ ਜਾਣਾ ਵਾ।
ਹੂੰ।
ਨੌ ਦਸ ਸਾਲ ਹੋ ਗਏ, ਕੋਈ ਖਬਰਸਾਰ ਨਹੀਂ ਲਈ।
ਅੱਛਾ, ਨਹੀਂ ਕੋਈ ਪਤਾ ਨੀ ਲੱਗਾ ਅਜੇ ਤੱਕ?
ਨਾ ਕੋਈ ਉਹਨੇ ਕਦੀ ਪਿੰਡ ਵੱਲ ਮੁੜ ਕੇ ਹੀ ਨਹੀਂ ਵੇਖਿਆ ਉਦੋਂ ਦਾ।
ਹੂੰ। ਚੇਤਾ ਹੀ ਭੁੱਲ ਗਿਆ ਉਹਨੂੰ ਮਾਂ ਦਾ।
ਮਾਂ ਦਾ ਚੇਤਾ ਹੀ ਭੁੱਲ ਗਿਆ।
ਚੱਲ ਖਾ ਰੋਟੀ, ਕੋਈ ਨੀ, ਆਪੇ ਮਹਾਰਾਜ ਕਰੂਗਾ ਹੀ ਕਿਰਪਾ, ਕਿਤੇ ਮੁੜੂਗਾ ਹੀ ਘਰ ਨੂੰ, ਮਾਵਾਂ ਦਾ ਚੇਤਾ ਆਊਗਾ ਹੀ।
ਅਜੇ ਤੇ ਭੈਣ ਆਇਆ ਨਹੀਂ।
ਕੋਈ ਰੋਟੀ ਖਾ ਲੈ।
ਮੈਨੂੰ ਤਾਂ ਰੋਟੀ ਖਾਣ ਲੱਗਿਆ ਵੀ ਚੇਤਾ ਆਉਂਦਾ।
ਆਊਗਾ ਚੇਤਾ ਕਿਤੇ, ਉਹ ਵੀ ਬੈਠਾ ਯਾਦ ਕਰਦਾ ਹੀ ਹੋਊਗਾ।
ਲੰਘਦੀ ਨੀ ਰੋਟੀ ਲੈ ਕੇ ਬਹਿ ਜਾਨੀ, ਅੰਦਰ ਨਹੀਂ ਜਾਂਦੀ।
ਕੋਈ ਨੀ, ਖਾ ਰੋਟੀ ਤੂੰ। ਹੈਂ।
ਜੇ ਭੈਣ ਉਹਨੂੰ ਮੇਰਾ ਚੇਤਾ ਆਉਂਦਾ ਹੁੰਦਾ, ਆਉਂਦਾ ਹੀ ਨਾ ਮੁੜ ਕੇ, ਮੈਂ ਆਪਣੀ ਮਾਂ ਦੀ ਖਬਰ ਲਵਾਂ ਜਾ ਕੇ।
ਹੂੰ। ਚੰਗਾ ਗਿਆ ਘਰੋਂ, ਖੜੇ ਵੇਲੇ ਪੈਰ ਪੁੱਟ ਲਿਆ।
ਹਮ, ਅੰਨੀ ਥੂਈ ਘਰੋਂ।
ਹੈਂ, ਵੀ ਮੇਰੀ ਮਾਂ ਅੱਗੇ ਅੱਖਾਂ ਤੋਂ ਏਦਾਂ ਵਾ।
ਅੱਖਾਂ ਇਸ ਸ਼ਕਲ ਦਾ ਕਰਕੇ ਤੇ ਭੈਣ ਉਹ ਘਰੋਂ ਗਿਆ ਵੀ ਤੂੰ ਮੈਨੂੰ ਚੰਗੀ ਨਹੀਂ ਲੱਗਦੀ।
ਹਾਂ
ਅਸਲੀਅਤ ਨਹੀਂ ਨਾ ਉਹਨੂੰ ਪਤਾ ਵੀ ਮੇਰੀ ਮਾਂ ਮੇਰਾ ਕਰਕੇ ਹੀ ਇਦਾਂ ਦੀ ਹੋਈ।
ਹਾਂ
ਅਸਲੀਅਤ ਨਹੀਂ ਨਾ ਪਤਾ, ਬੱਚਾ ਹੀ ਉਦੋਂ।
ਕਿੱਦਾਂ ਘਰੋਂ ਥੋੜਾ ਨਿਕਲ ਜਾਣਾ ਸੀ ਪੁੱਤ ਨੇ ਛੱਡ ਕੇ ਕਿਤੇ, ਜੇ ਮਾਂ ਜਨਮ ਦਿੱਤਾ।
ਇਹੋ ਹੀ ਆਂਦਾ ਹੁੰਦਾ ਸੀ ਤੂੰ ਮੈਨੂੰ ਚੰਗੀ ਨਹੀਂ ਲੱਗਦੀ, ਤੂੰ ਮੈਨੂੰ ਪਸੰਦ ਨਹੀਂ ਗੀ, ਤੇਰੀ ਭੂਤਾਂ ਵਰਗੀ ਸ਼ਕਲ ਵਾ, ਤੇਰੀ ਅੱਖ ਨਹੀਂ ਮੈਨੂੰ ਚੰਗੀ ਲੱਗਦੀ।
ਹਾਏ ਹਾਏ।
ਮੈਂ ਤੇ ਉਦੋਂ ਦੀ ਰੱਖਣ ਵੀ ਬੰਨ ਕੇ ਡਹਿ ਪਈ ਸੀ ਵੀ ਚੱਲ ਮੇਰੇ ਪੁੱਤ ਨੂੰ ਆਂਦਾ ਹੀ ਤੇਰੇ ਤੋਂ ਡਰ ਲੱਗਦਾ, ਤੇ ਚੱਲ ਮੇਰਾ ਪੁੱਤ ਨਾ ਡਰੇ ਮੇਰੀ ਅੱਖ ਤੋਂ।
ਹਾਂ ਵੀ ਬੰਨਾ ਕੇ ਰਹਿ ਪਈ। ਖਰਿਆ ਕਿਉਂ ਡਰ ਲੱਗਦਾ ਕਿ ਮਾਵਾਂ ਕਹੇ ਪੁੱਤਾਂ ਨੂੰ ਡਰ ਲੱਗਦੇ ਆ। ਕੀ ਉਹਦਾ ਮਨ ਚੁੱਕਿਆ ਗਿਆ ਤੇ ਨਿਆਣੀ ਉਮਰ ਦੇ ਵਿੱਚ।
ਨਿਆਣੇ ਮੈਨੂੰ ਮਜ਼ਾਕਾਂ ਕਰਦੇ ਆ,
ਹੈਂ।
ਇਹੋ ਆਖਣਾ ਨਿਆਣੇ ਮੈਨੂੰ ਮਜ਼ਾਕਾਂ ਕਰਦੇ ਆ, ਮੇਰੇ ਸਕੂਲੇ ਨਾ ਆਇਆ ਕਰ।
ਹਾਂ
ਮੈਂ ਸਕੂਲੇ ਵੀ ਜਾਣੋਂ ਹਟ ਗਈ, ਪਰ ਉਹਨੂੰ ਮੇਰੇ ਨਾਲ ਨਫ਼ਰਤ ਹੀ ਇੰਨੀ ਹੋ ਗਈ, ਉਹਨੂੰ
ਦੱਸ ਤੇ ਕਿਤੇ ਘਰੋਂ ਥੋੜਾ ਚੱਲ ਜਾਣਾ ਸੀਗਾ ਧੀਏ। ਹੈਂ। ਹਾਂ ਮਨ ਹੀ ਚੁੱਕਿਆ ਗਿਆ ਉਹਦਾ ਸਾਰੀ ਤੇ ਮਾਪਿਆਂ ਦੇ ਨਾਲ ਪੁੱਤ ਕਦੀ ਨੀ ਵਿਛੜਦੇ ਧੀਏ।
ਮਨ ਹੀ ਚੁੱਕਿਆ ਗਿਆ।
ਹੈਂ।
ਸ਼ਕਲ ਤੋਂ ਮੇਰੀ ਤਾਂ ਨਫ਼ਰਤ ਕਰਨ ਡੈ ਪਿਆ ਸੀ ਨਾ, ਤੇਰੀ ਸ਼ਕਲ ਨਹੀਂ ਚੰਗੀ, ਤੂੰ ਮੈਨੂੰ ਭੂਤਾਂ ਵਰਗੀ ਲੱਗਦੀ ਆ, ਬੱਚੇ ਆਂਦੇ ਤੇਰੀ ਮਾਂ ਭੂਤਨੀ।
ਹਾਂ ਬਹੁ ਖਾ ਰੋਟੀ। ਹੈਂ ਆਊਗਾ ਵੀਰ। ਹਾਂ ਆਊਗਾ ਹੀ ਆਊਗਾ ਆਊਗਾ।
ਕਿੱਦਣ ਆਊਗਾ ਭੈਣ ਉਹ ਦਿਨ ਕਰਮਾਂ ਵਾਲਾ, ਕੀ ਪਤਾ ਮੈਂ ਵੇਖਣਾ ਵੀ ਆ ਉਹ ਦਿਨ ਕਿ ਨਹੀਂ।
ਕਰਮਾਂ ਵਾਲਾ ਆ ਹੀ ਜਾਣਾ ਦਿਨ ਇੱਕ ਦਿਨ। ਹੈਂ ਆਊਗਾ, ਸਾਰੇ ਕੰਮ ਸਗਨ ਵਿਹਾਰ ਕਰੇਂਗੀ ਪੁੱਤ ਦੇ ਤੂੰ।
ਰੱਬ ਗਾੜੀ ਇਹੋ ਹੱਥ ਜੋੜਦੀ ਆ, ਮਹਾਰਾਜ ਜਿੱਥੇ ਵੀ ਹੋਵੇ ਰਾਜੀ ਖੁਸ਼ੀ ਹੋਵੇ, ਦਾਤਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ।
ਹੈਂ ਰੋਟੀ ਖਾਇਆ ਕਰ। ਹੈਂ ਹਾਂ ਨਹੀਂ ਰੋਟੀ ਖਾ, ਰਾਜੀ ਖੁਸ਼ੀ ਆਊ। ਅਜੇ ਉਹਨੂੰ ਚੇਤਾ ਭੁੱਲਾ ਕਰਦਾ ਆਊਗਾ, ਮਹਾਰਾਜ ਕਰਾਊ ਚੇਤਾ ਉਹਨੂੰ ਕਰਦਾ ਹੈ। ਤੂੰ ਰੋਟੀ ਪਾਣੀ ਖਾਇਆ ਕਰ, ਖਾ ਰੋਟੀ ਮੇਰੀ ਧੀ, ਰੋ ਨਾ, ਰੋਟੀ ਖਾ। ਹੈਂ ਖਾ ਰੋਟੀ, ਆ ਜਾਣਾ ਵੀਰ ਨੇ, ਫਿਕਰ ਨਾ ਕਰ ਤੂੰ। ਹਾਂ ਨਹੀਂ ਮੈਂ ਖਾ ਕੇ ਆਈ ਹਾਂ।
ਤੇਰੇ ਲਈ ਲਿਆਵਾਂ, ਤੂੰ ਵੀ ਖਾ ਲਾ।
ਹੈਂ ਮੈਂ ਹੁਣ ਇਹ ਜੇ ਖਾਧੀ ਰੋਟੀ, ਤੂੰ ਖਾ। ਭੁੱਖੀ ਰਹੀ ਢੁੱਡੇ ਭੁੱਖੇ ਬੈਠੀ ਰਹੇਂਗੀ, ਰੋਂਦੀ ਰਹੇਂਗੀ ਤੇ ਕਿਤੇ ਆਪੇ ਰੱਬ ਬੋੜੂਗਾ ਹੀ ਨਾ, ਆਊਗਾ ਹੀ ਕਿਤੇ। ਉਹਨੂੰ ਚੇਤਾ ਮਾਂ ਦਾ ਵੀ ਮੇਰੀ ਮਾਂ ਇਕੱਲੀ ਆ ਘਰ। ਹੈਂ ਹਾਂ ਕਿਤੇ ਮਾਂ ਦੇ ਕੋਲ ਆਣ ਕੇ ਬਹੂਗਾ, ਸਭ ਕੁਛ ਵੇਖੇਂਗੀ ਤੂੰ। ਮੈਂ ਵੀਰ ਦਾ ਲੱਗਾ ਨੀ ਪਤਾ ਵੀ ਕੁਛ ਆਇਆ ਨੀ। ਫੋਨ ਫਾਨ ਵੀ ਨੀ ਆਇਆ।
ਮਾਤਾ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਪੁੱਤ, ਤੁਹਾਨੂੰ ਕਿੱਦਾਂ
ਮਾਤਾ ਸਤਿ
ਮਾਤਾ ਸਤਿ ਸ੍ਰੀ ਅਕਾਲ।
ਅੱਜ ਮੇਰਾ ਚੇਤਾ ਆ ਗਿਆ?
ਸ਼੍ਰੀ ਅਕਾਲ। ਅਸੀਂ ਕਿਹਾ ਮਾਤਾ ਨੂੰ ਮਿਲ ਆਈਏ।
ਹੈਂ?
ਚੰਗਾ ਕੀਤਾ।
ਹਾਂ ਪੁੱਤ, ਕੁਰਸੀਆਂ ਫੜ ਲਓ ਉੱਥੋਂ ਅੰਦਰੋਂ ਨਾ, ਕੁਰਸੀਆਂ ਲੈ ਆਓ।
ਆ ਜਸ਼ਨ ਬਹਿ ਜਾ।
ਬਹਿ ਜਾਓ।
ਹੋਰ ਮਾਤਾ ਠੀਕ ਠਾਕ ਆ?
ਹਾਂ ਪੁੱਤ ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ, ਰਾਜੀ ਖੁਸ਼ੀ ਜੇ?
ਠੀਕ ਸਭ, ਹਾਂ ਠੀਕ ਠਾਕ ਆ।
ਹਾਂ ਠੀਕ ਠਾਕ।
ਹੋਰ ਤੂੰ ਕਿੱਦਾਂ, ਸਿਹਤ ਠੀਕ ਆ ਨਾ?
ਸਿਹਤਾਂ ਠੀਕ ਵਾ ਦਈਆਂ।
ਅੱਛਾ।
ਹੋਰ ਪੁੱਤ ਤੁਹਾਨੂੰ ਵੀ ਨੀ ਕੋਈ ਖਬਰ ਮੇਰੇ ਪੁੱਤ ਦੀ, ਕਦੀ ਮਿਲਿਆ ਗਿਲਿਆ ਨਹੀਂ ਆ?
ਖਬਰ ਸਾਨੂੰ ਵੀ ਇੱਕ ਦਿਨ ਸੁਣਾ ਆਇਆ ਸੀ।
ਹਾਂ,
ਅਸੀਂ ਤੇ ਉਹਦੇ ਵਿਆਹੋਂ ਆਉਣ ਡਏ ਆ।
ਮੇਰੇ ਪੁੱਤ ਨੇ ਵਿਆਹ ਕਰਾ ਲਿਆ?
ਮਾਤਾ ਤੈਨੂੰ ਨਹੀਂ ਪਤਾ?
ਹਾਂ ਹਾਏ, ਮੈਨੂੰ ਦੱਸਿਆ ਹੀ ਨਹੀਂ।
ਕਿੱਦਾਂ ਦਾ ਬਖੁੱਟਰਾ ਹੋ ਗਿਆ।
ਮਾਤਾ ਤੈਨੂੰ ਨਹੀਂ ਪਤਾ ਵਿਆਹ ਦਾ?
ਨਾ ਪੁੱਤ, ਮੈਨੂੰ ਮੈਨੂੰ ਤਾਂ ਪਤਾ ਹੀ ਨਹੀਂ ਵੀ ਰਹਿੰਦਾ ਕਿੱਥੇ ਆ। ਮੈਨੂੰ ਤਾਂ ਵਿਆਹ ਦਾ ਕੋਈ ਵਿਆਹ ਦਾ ਕਿੱਥੇ ਪਤਾ, ਮੈਨੂੰ ਤੇ ਪਤਾ ਹੀ ਨਹੀਂ ਮੇਰਾ ਪੁੱਤ ਰਹਿੰਦਾ ਕਿੱਥੇ ਆ।
ਤੇ ਸਾਨੂੰ ਉਹਨੇ ਝੂਠ ਹੀ ਮਾਰਿਆ ਵਾ ਫਿਰ।
ਮੈਂ ਤੇ ਦਿਨ ਰਾ ਕੀ ਆਂਦਾ ਸੀ?
ਉਹ ਤਾਂ ਕਹਿੰਦਾ ਬਿਮਾਰ ਆ ਇਹ, ਉਹ ਦਾਖਲ ਕਰਾਈ ਤੇ ਉਹਨੂੰ ਮੈਂ ਪਿੰਡ ਛੱਡ ਕੇ ਆਇਆ ਵਾਂ ਇਹ।
ਅਜੇ ਕੱਲ੍ਹ ਹੀ ਛੁੱਟੀ ਮਿਲੀ ਅਜੇ।
ਹਾਂ ਪੁੱਤ, ਮੈਨੂੰ ਤਾਂ ਜਿਉਂ ਦਸ ਸਾਲ ਹੋ ਗਏ ਘਰੋਂ ਗਏ ਨੂੰ, ਉਹਨੇ ਮੇਰੀ ਤਾਂ ਖਬਰ ਹੀ ਨਹੀਂ ਲਈ। ਮੇਰੀ ਮਾਂ ਜੀਂਦੀ ਵੀ ਆ ਕਿ ਹੈਗੀ ਵੀ ਆ ਕਿ ਨਹੀਂ ਹੈਗੀ, ਉਹਨੇ ਕਦੀ ਮੈਨੂੰ ਪੁੱਛਿਆ ਹੀ ਨਹੀਂ ਆ।
ਇਹਨੂੰ ਤੇ ਵਿਚਾਰੀ ਨੂੰ ਪਤਾ ਨਹੀਂ ਕੋਈ ਗੱਲ ਦਾ ਪੁੱਤ, ਜੇ ਪਤਾ ਹੁੰਦਾ ਤੇ ਇਹ ਨਾ ਜਾਂਦੀ ਵਿਆਹ ਕੇ ਤੇ ਆਂਦਾ ਪੁੱਤ ਤੇ ਵਿਆਹ ਵੀ ਮਾਂ ਨੂੰ।
ਹੂੰ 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 ਹੂੰ
ਹੂੰ ਇਹ ਤੇ ਮੈਂ ਹੁਣ ਆਈ ਹਾਂ ਇੱਥੇ ਏਦਾਂ ਹੀ ਇਹਦੇ ਘਰ ਨੂੰ ਤੇ ਰੋਟੀ ਗਾੜੀ ਰੱਖ ਕੇ ਬੈਠੀ ਰੋਣ ਡਈ ਸੀ। ਨਾ ਕਿਤੇ ਰੋਟੀ ਖਾਂਦੀ ਟਾਈਮ ਨਾਲ, ਨਾ ਕੁਛ, ਭੁੱਖੀ ਤੇ ਰੋਂਦੀ ਰਹਿੰਦੀ ਯਾਦ ਕਰ ਕਰ ਕੇ ਉਹਨੂੰ।
ਹੂੰ ਹੂੰ
ਉਹਨੇ ਚੇਤਾ ਹੀ ਭੁਲਾਤਾ ਇਹਦਾ।
ਉਹ ਤੇ ਸਾਨੂੰ ਕਹਿੰਦਾ ਸੀ ਕਿ ਮਾਤਾ ਬਿਮਾਰ ਆ, ਵੇਖ ਲਾ। ਮੈਂ ਤੈਨੂੰ ਆਖਿਆ ਨਾ ਕਿ ਉਹ ਝੂਠ ਬੋਲਦਾ ਵਾ।
ਮਾਰਿਆ ਝੂਠ ਫੇਰ ਉਹਨੇ।
ਉਹਨੇ ਝੂਠ ਬੋਲਿਆ ਆਪਾਂ ਨੂੰ।
ਹੂੰ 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 ਉਹਨਾਂ ਦਾ ਵੀ ਬਿਮਾਰ ਆ, ਕੱਲ੍ਹ ਹੀ ਛੁੱਟੀ ਮਿਲੀ ਆ ਤੇ ਪਿੰਡ ਮੈਂ ਛੱਡ ਆਇਆ ਵਾਂ।
ਹੂੰ
ਇੱਥੇ ਵਿਆਹ 'ਚ ਲੈ ਕੇ ਨਹੀਂ ਆਇਆ ਰੌਲੇ ਰੱਪੇ 'ਚ।
ਵੀ ਬਿਮਾਰ ਜ਼ਿਆਦੀ ਆ ਤੇ ਰੌਲੇ ਰੱਪੇ 'ਚ ਮੈਂ ਲੈ ਕੇ ਨਹੀਂ ਆਇਆ।
ਆਏ ਆ ਅਸੀਂ ਆਖਿਆ ਪਤਾ ਲੈ ਆਉਂਦੇ ਮਾਤਾ ਦਾ ਜਾ ਕੇ।
ਤੇ ਅਸੀਂ ਫਿਰ ਮਾਤਾ ਤੇਰਾ ਪਤਾ ਲੈਣ ਆ ਗਏ ਸਿੱਧੇ, ਅਸੀਂ ਇਹਦੇ ਘਰੋਂ ਹੋ ਕੇ ਤੇ ਸਿੱਧੇ ਤੇਰੇ ਕੋਲ ਆ ਗਏ ਆ ਵੀ ਵੇਖ ਕੇ ਤੇ ਆਈਏ।
ਤੇ ਪੁੱਤ ਤੈਨੂੰ ਅੱਜ ਹੀ ਹੋਇਆ ਮੇਰੇ ਪੁੱਤ ਦਾ ਵਿਆਹ?
ਆਹੋ ਉੱਥੋਂ ਹੀ ਆਉਣ ਡਏ ਆ ਸਿੱਧੇ ਅਸੀਂ।
ਅੱਛਾ, ਤੇ ਕੀ ਆਂਦਾ ਸੀ ਤੈਨੂੰ?
ਕੁਛ ਨਹੀਂ, ਸਾਨੂੰ ਤੇ ਇਹੋ ਹੀ ਉਹਨੇ ਆਖਿਆ ਕਿ ਮਾਤਾ ਬਿਮਾਰ ਹੋਈ ਆ।
ਅੱਛਾ, ਤੈਨੂੰ ਮੇਰੇ ਪੁੱਤ ਦੇ ਪਤੇ ਦਾ ਪਤਾ ਵਾ, ਕਿੱਥੇ ਰਹਿੰਦਾ ਵਾ, ਕੋਈ ਘਰ ਬਾਹਰ ਉਹਦਾ ਕਿੱਥੇ?
ਹਾਂ, ਅਸੀਂ ਉੱਥੋਂ ਆਉਣ ਡਏ ਆ, ਅੰਮ੍ਰਿਤਸਰੋਂ।
ਹਾਂ।
ਅੰਮ੍ਰਿਤਸਰ ਰਹਿੰਦਾ ਵਾ ਉਹ, ਬੱਸ ਸਟੈਂਡ ਲਾਗੇ ਘਰ ਵਾ ਉਹਦਾ।
ਅੱਛਾ। ਅੱਛਾ।
ਹਾਂ।
ਫੇਰ ਹੈਂ, ਨਹੀਂ ਮੇਰਾ ਓਦਾਂ ਨਹੀਂ ਚੇਤਾ ਕੀਤਾ, ਅੱਜ ਤੇ ਮੈਨੂੰ ਚੇਤੇ ਕਰ ਲੈਂਦਾ ਵੀ ਮੇਰਾ ਵਿਆਹ ਵਾ ਤੇ ਮੈਂ ਆਪਣੀ ਮਾਂ ਨੂੰ ਚੇਤੇ ਕਰ ਲਾਂ। ਹਾਏ, ਮੈਂ ਏਡੀ ਬਦ ਸ਼ਕਲ ਹੋ ਗਈ ਜਿਹੜਾ ਮੈਨੂੰ ਮੇਰਾ ਉਹਨੂੰ ਅੱਜ ਚੇਤਾ ਹੀ ਭੁੱਲ ਗਿਆ। ਵੇਲਾ ਮੂਰਖ ਨੂੰ ਇੰਨਾ ਨਹੀਂ ਪਤਾ ਵੀ ਮਾਪੇ ਕਦੀ ਬਦਸੂਰਤ ਨਹੀਂ ਹੁੰਦੇ, ਮਾਪੇ ਤੇ ਆਪਣੇ ਧੀਆਂ ਪੁੱਤਾਂ ਲਈ ਇੰਨਾ ਕਰ ਜਾਂਦੇ ਆ। ਤੇ
ਕੋਈ ਨਹੀਂ, ਚੁੱਪ ਕਰ ਤੂੰ। ਜਦੋਂ ਉਹਨੂੰ ਨਹੀਂ ਤੇਰਾ ਐਡਾ ਤੇ ਤੂੰ ਕਿਉਂ ਰੋਣ ਡਈ ਆ? ਕੋਈ ਨਹੀਂ, ਚੁੱਪ ਕਰ।
ਮੈਨੂੰ ਨਾ ਮੇਰੇ ਪੁੱਤ ਦਾ ਪਤਾ ਦੇ ਦੀ।
ਕੋਈ ਨਹੀਂ ਤੂੰ।
ਮੈਂ ਨਾ ਆਪਣੀ ਨੂੰਹ ਦੇ ਹੱਥ ਦੀ ਪੱਕੀ ਰੋਟੀ ਖਾਣ ਨੂੰ ਮੇਰਾ ਬੜਾ ਜੀ ਕਰਦਾ। ਮੈਂ ਇੱਕ ਵਾਰ ਆਪਣੀ ਨੂੰਹ ਵੇਖ ਆਊਂਗੀ ਹੈਨਾ, ਆਪਣੇ ਪੁੱਤ ਦਾ ਘਰ ਵਸਦਾ ਵੇਖ ਆਊਂ ਤੇ ਮੇਰੀ ਜਾਨ ਸੌਖੀ ਨਿਕਲ ਜੂਗੀ।
ਹੂੰ ਹੂੰ ਹੂੰ
ਹੈਂ, ਮੈਨੂੰ ਦੱਸਦੀ ਕਿੱਥੇ ਰਹਿੰਦਾ ਵਾ, ਕੀ ਕਹਿ ਕੂ ਕੇ ਜਾਈਦਾ ਵਾ, ਤੇ ਚੱਲ ਮੈਂ ਚੱਲ ਜੂੰਗੀ।
ਠੀਕ ਆ।
ਪੁੱਤ ਚੰਗਾ ਹੀ ਆ, ਤੁਹਾਡਾ ਭਲਾ ਹੋਵੇ ਜੇ ਕਿਤੇ ਇਹਨੂੰ ਵਿਚਾਰੀ ਨੂੰ ਵੀ ਮਿਲਾ ਦੋ ਪੁੱਤ ਦੇ ਨਾਲ, ਕਿਤੇ ਇਹ ਵੀ ਜਿੰਦੀ ਇੱਕ ਵਾਰ ਸ਼ਕਲ ਵੇਖ ਲੈ ਪੁੱਤ ਦੀ। ਹੈਂ। ਤਰਸ ਗਈ ਸਾਰੀ ਉਮਰ ਏਦਾਂ ਹੀ ਅੱਖਾਂ ਤੋਂ ਅੰਨੀ ਬੈਠੀ ਵਿਚਾਰੀ।
ਉਹੋ ਹੀ ਉਹਦਾ ਆਸਰਾ ਸੀ ਤੇ ਉਹ ਵੀ ਨਾ ਲਾਗੇ ਰਿਹਾ।
ਕੋਈ ਗੱਲ ਨਹੀਂ ਮਾਤਾ, ਮੈਂ ਆਪ ਮਿਲਾ ਕੇ ਲਿਆਉਂਗਾ ਮਾਤਾ ਨੂੰ, ਮੈਂ ਲੈ ਕੇ ਜਾਊਂਗਾ।
ਠੀਕ ਵਾ। ਤੇਰਾ ਭਲਾ ਹੀ ਹੋਵੇ ਪੁੱਤ ਜੇ ਤੂੰ ਲੈ ਜੇ ਤੇ।
ਤੂੰ ਨਾ ਮੈਨੂੰ ਮੇਰੇ ਪੁੱਤ ਦਾ ਪਤਾ ਦੱਸ ਦੇ, ਮੈਂ ਨਾ ਆਪੇ ਜਾਊਂਗੀ, ਭਲਾ ਮੈਂ ਵੇਖੂੰਗੀ ਮੈਨੂੰ ਪਛਾਣਦਾ ਵੀ ਆ।
ਕੋਈ ਨਹੀਂ। ਨਹੀਂ ਮਾਤਾ, ਕੋਈ ਨਹੀਂ, ਮੈਂ ਤੈਨੂੰ ਨਾਲ ਲੈ ਕੇ ਜਾਊਂਗਾ, ਸਵੇਰੇ ਮੈਂ ਲੈ ਕੇ ਜਾਣਾ ਤੈਨੂੰ।
ਹੈਂ, ਕੋਈ ਗੱਲ ਨਹੀਂ, ਤੂੰ ਮੈਨੂੰ ਉਹਦਾ ਪਤਾ ਹੀ ਦੇ ਦੀ, ਮੈਂ ਆਪੇ ਚੱਲ ਜੂੰਗੀ ਤੇ ਮੈਂ ਵੇਖੂ ਮੇਰਾ ਪੁੱਤ ਮੈਨੂੰ ਪਛਾਣਦਾ ਵਾ ਵੀ ਮੇਰੀ ਮਾਂ ਹੈਗੀ, ਉਹਨੂੰ ਚੇਤਾ ਵੀ ਆ ਮੇਰਾ ਕਿ ਨਹੀਂ ਹੈਗਾ, ਵੀ ਮਾਂ ਮੇਰੀ ਮਰ ਮੁਰ ਗਈ ਆ ਕਿਤੇ ਕਿ ਜਿੰਦੀ ਵੀ ਹੈਗੀ। ਤੇ ਤੂੰ ਮੈਨੂੰ ਨਾ ਉਹਦਾ ਪ- ਪਤਾ ਸਾਰਾ ਲਿਖ ਦੇ, ਮੈਂ ਵਖਾਲ ਵਖੂਲ ਕੇ ਨਾ ਤੇ ਪਹੁੰਚ ਜੂੰਗੀ।
ਹਾਂ, ਕੋਈ ਨਹੀਂ, ਮੈਂ ਐਡਰੈਸ ਲਿਖ ਦੂੰਗਾ। ਹਾਂ ਠੀਕ ਆ, ਕੋਈ ਨਹੀਂ, ਮੈਂ ਐਡਰੈਸ ਲਿਖ ਦੂੰਗਾ।
ਹਾਂ, ਐਡਰੈਸ ਲਿਖ ਕੇ ਨਾ ਮੈਨੂੰ ਤੇ ਦੇ ਜਵੀਂ ਤੇ ਮੈਂ ਫਿਰ ਪਹੁੰਚ ਜੂੰਗੀ, ਆਪਣੇ ਪੁੱਤ ਨੂੰ ਵੇਖ ਆਊਂ, ਮੈਂ ਉਹਦਾ ਘਰ ਵੇਖ ਆਊਂ, ਕਿੱਦਾਂ ਦਾ ਘਰ ਘੁਰ ਬਣਾਇਆ ਵਾ।
ਠੀਕ ਆ। ਘਰ ਤੇ ਬਹੁਤ ਸੋਹਣਾ ਬਣਾਇਆ ਤੇ ਦੋ ਮੰਜ਼ਲੀ ਬਣਾਇਆ, ਵਹੁਟੀ ਵੀ ਸੋਹਣੀ ਆ, ਵਧੀਆ ਵਾ।
ਅੱਛਾ, ਵਹੁਟੀ ਕਿੱਦਾਂ ਦੀ ਆ? ਹਾਂ। ਅੱਛਾ।
ਹਾਂ, ਘਰ ਬਹੁਤ ਸੋਹਣਾ ਬਣਾਇਆ ਵਾ, ਕਮਾਈ ਬੜੀ ਕੀਤੀ ਉਹਨੇ, ਪਰ ਇੱਕੋ ਹੀ ਗੱਲ ਇਹੋ ਹੀ ਆ ਕਿ ਜਿਹੜਾ ਤੈਨੂੰ ਨਹੀਂ ਮਿਲਦਾ।
ਹਾਂ, ਕਮਾਈ ਤੇ ਮੇਰੇ ਪੁੱਤ ਨੇ ਕਮਾਈ ਤੇ ਬਥੇਰੀ ਕਰਦਾ ਸੀ, ਨਿਆਣਾ ਜਿਹਾ ਹੀ ਬੜਾ ਕੰਮ ਕਰ ਲੈਂਦਾ ਹੁੰਦਾ ਸੀ।
ਜੇ ਸਾਨੂੰ ਪਤਾ ਹੁੰਦਾ ਨਾ ਵੀ ਉਹ ਸਾਨੂੰ ਝੂਠ ਬੋਲਣ ਡਿਆ ਵਾ, ਅਸੀਂ ਉੱਥੇ ਪੁੱਛ ਲੈਣਾ ਸੀ ਉਹਨੂੰ, ਉਹਦੇ ਨਾਲ ਉੱਥੇ ਗੱਲ ਕਰਕੇ ਆਉਣੀ ਸੀ ਫਿਰ।
ਹਮ, ਤੁਹਾਨੂੰ ਨਹੀਂ ਪਤਾ ਵੀ ਉਹ ਆਉਂਦਾ ਨਹੀਂ ਆ, ਮਾਂ ਨੂੰ ਮਿਲਦਾ ਨਹੀਂ?
ਸਾਨੂੰ ਇਹ ਤੇ ਪਤਾ ਸੀ, ਹੁਣ ਅਸੀਂ ਅਸੀਂ ਆਖਿਆ ਵੀ ਐਡਾ ਵੀ ਨਹੀਂ ਹੋਊਗਾ ਕਿ ਜਿਹੜਾ ਉਹਨੇ ਸੱਦਿਆ ਨਹੀਂ ਹੋਊਗਾ, ਵੀ ਵਿਆਹ ਤੇ ਤੇ ਸੱਦਿਆ ਹੋਊਗਾ।
ਹੁਣ ਤੇ ਆਖਿਆ ਵੀ ਬਿਮਾਰ ਆ।
ਸਾਨੂੰ ਤੇ ਇਹੋ ਇਹਨੇ ਆਖਿਆ ਵੀ ਬਿਮਾਰ ਹੋਈ ਆ।
ਵੇਖ ਲਾ ਪੁੱਤ, ਕਿੱਦਾਂ ਮੈਨੂੰ ਭੁੱਲ ਹੀ ਗਿਆ।